ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹੜ੍ਹਾਂ ਤੋਂ ਬਹੁਤ ਵੱਡਾ ਪ੍ਰਭਾਵ ਜੀ ਪੀੜਤ ਹੋ ਗਏ ਸਨ ਉਹਨਾਂ ਲਈ ਜਿਹੜਾ ਅਸੀਂ 5 ਲੱਖ ਏਕੜ ਦੀ ਬਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਮੁਹਾਇਆ ਕਰਾਇਆ ਜਾਊਗਾ ਉਸ ਵਾਸਤੇ ਸਭ ਤਿਆਰੀਆਂ ਸਭ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜੀ ਹੈ ਇਸ ਤੋਂ ਇਲਾਵਾ ਜਿਹੜਾ ਸੀ ਪਹਿਲਾਂ ਵੀ ਇਹ ਜਿਹੜੇ ਘੜ ਪ੍ਰਭਾਵਿਤ ਜ਼ਿਲ੍ਹੇ ਨੇ ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਝ ਉਹਨਾਂ ਨੂੰ ਫੇਰੀ ਜਿਹੜਾ ਮਹਈਆ ਕਰਾਇਆ ਜਾਊਗਾ ਇਸ ਤੋਂ ਇਲਾਵਾ ਜਿਹੜੇ ਅਸੀਂ 17 ਕਰੋੜ ਰੁਪਇਆ ਦੂਸਰੇ ਜ਼ਿਲਾਂ ਵਿੱਚ ਜਿਹੜੀ 50% ਕੜਕ ਦੇ ਬੀਜ ਤੇ ਸਬਸਿਡੀ ਦਿੰਨੇ ਆ ਉਹਦੇ ਲਈ ਸਾਰੇ ਕੇ ਜ਼ਮੀਨਦਾਰ ਭਰਾ ਉਹ ਚੰਗੀਆਂ ਕਿਸਮਾਂ ਦੀਦੇ ਤੇ ਇਹ ਵੀ ਅਸੀਂ ਮਹਈਆ ਕਰਾ ਸਕੀਏ ਬਹੁਤ ਵੱਡਾ ਨੁਕਸਾਨ ਹੋ ਗਿਆ 2300 ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੰਦੇ ਆਏ ਐ ਔਰ ਉਹਦੇ ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਐ ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ ਬਿਲਡਿੰਗਾਂ ਦਾ ਵੀ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਆਫ ਦੀ ਘੜੀ ਵਿੱਚ ਖੜੇ ਆ ਇੱਕ ਦੂਸਰੇ ਨਾਲ ਪੈਣ ਪਰਾ ਜਿਹੜੇ ਹੱਥ ਨਾਲਾਂ ਸਿ ਜੋੜ ਕੇ ਇਸ ਵਿੱਚ ਖੜ ਕੇ ਸਾਥ ਵੀ ਦਿੱਤਾ ਹੈ ਪੰਜਾਬ ਦੀਆਂ ਚਾਹੇ ਕੋਈ ਸਸਤਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ ਛੋਗੇ ਐਨ ਜੀਓ ਸੀ ਜਾਂ ਕੋਈ ਹੋਰ ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ ਰਾਹਤਾ ਹੋ ਸਕੇ ਕਰਕੇ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ ਤਾਂ ਪਹੁੰਚਾਇਆ ਜਾ ਸਕਦੇ ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ ਕਿਉਂਕਿ ਕੋਈ ਨਾ ਵਕਤ ਆ ਜਾਂਦਾ ਹੈ ਤੁਹੋਂ ਆਪ ਸਾਰੇ ਜਾਣਦੇ ਆ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ ਪੰਜਾਬ ਦੇ ਲੋਕਾਂ ਪੰਜਾਬੀ ਭਰਾਵਾਂ ਤੇ ਬਹੁਤ ਵੱਡੀ ਵਿਫਤਾ ਬਣੀ ਪਈ ਹੈ ਤੋਂ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਬਿਲਕੁਲ ਕੇ ਹਮਦਾਦ ਵੀ ਕਰਦੇ ਆ